ਸੋ ਇਹ ਰਿਹਾ ਭੂਤਾਂ ਵਾਲਾ ਰਾਉਂਡ ਅਬਾਊਟ, ਇਹਨੂੰ ਕਹਿੰਦੇ ਆ ਇੱਥੇ ਭੂਤਾਂ ਵਾਲਾ ਚੌਂਕ। ਉੱਥੋਂ ਗੱਡੀ ਲੈ ਕੇ ਆਇਆ, ਕਹਿੰਦਾ ਮੈਂ ਲਾਣੀ ਆ ਇੱਥੇ ਲਾ ਕੇ ਸਮਾਨ ਤਾਰਨਾ। ਮੈਂ ਕਿਹਾ ਲੋੜ ਹੀ ਨਹੀਂ, ਥੋੜਾ ਜਿਹਾ ਸਮਾਨ ਤਾਰਨਾ ਸੀ। ਜਿੱਦ ਬਸ ਜਿੱਦ।
ਵੀਰੇ ਯਾਦ ਹੈ ਕੱਲ ਵਾਲੀ ਗੱਲ ਆ ਹੈ, ਤੂੰ ਫੇਰ ਵੀ ਉਹਦੇ ਚਿੱਟਾ ਜਵਾਬ ਦਿੱਤਾ ਸੀ, ਮੈਂ ਫੇਰ ਵੀ ਵੀਰਾਂ ਦੀ ਡਿਲੀਵਰੀ ਲਾ ਕੇ ਆਇਆ ਫੇਰ ਵੀ।
ਕਿਹੜੀ? ਚਿੱਟਾ ਜਵਾਬ ਕਿਹੜਾ ਹੁੰਦਾ ਹੁਣ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆਪਣੇ ਚੈਨਲ 'ਚ ਤੁਹਾਡਾ ਸਵਾਗਤ ਹੈ ਗਰੀਬ ਯੂਟਿਊਬਰ 'ਚ। ਫਿਲਹਾਲ ਅੱਜ ਮੌਸਮ ਠੀਕ ਆ, ਆਪਾਂ ਜਾਣਾ ਕੰਮ ਤੇ ਲੇਟ। ਤੇ ਹੁਣ ਥੋੜਾ ਜਿਹਾ ਐਦਾਂ ਵੀ ਮੈਂ ਆਇਆ ਸੀਗਾ, ਛੁੱਟੀ ਦਾ ਦਿਨ ਆ ਮੇਰੀ, ਤਾਂ ਚਲੋ ਕੰਮ ਤੇ ਜਾਣਾ ਸੀ। ਵਾਈਫ ਦੀ ਕੰਮ ਤੇ ਮੀਟਿੰਗ ਸੀਗੀ, ਛੁੱਟੀ ਸੀਗੀ ਪਰ ਮੀਟਿੰਗ ਤੇ ਬੁਲਾਇਆ, ਫਿਰ ਜਾਣਾ ਪੈਣਾ ਸੀਗਾ। ਬਿਨਾਂ ਗੱਲ ਤੋਂ ਘੰਟੇ ਕੁ ਦਾ ਕੰਮ ਹੈ, ਤੇ ਫਿਰ ਮੈਂ ਕਿਹਾ ਚਲੋ ਮੈਂ ਲੇਟ ਜਾਣਾ, ਫਿਰ ਮੈਂ ਆ ਗਿਆ ਨਾਲ। ਤੇ ਪਿੱਛੇ ਦੇਖੋ ਅੱਜ ਮੌਸਮ ਬਹੁਤ ਘੈਂਟ ਆ ਅੱਜ। ਗਰੀਬ ਯੂਟਿਊਬਰ ਨੂੰ ਫੋਲੋ, ਸਬਸਕ੍ਰਾਈਬ, ਲਾਈਕ ਕਰ ਲਿਆ ਕਰੋ। ਮੈਂ ਕਿਹਾ ਮੈਂ ਤੁਹਾਨੂੰ ਦਿਖਾ ਦਾਂ, ਅੱਜ ਮੌਸਮ ਤਾਂ ਸੋਹਣਾ, ਵੈਸੇ ਧੁੱਪ ਨਿਕਲੀ ਹੋਈ ਆ, ਤੇ ਮੈਂ ਕਿਹਾ ਤੁਹਾਨੂੰ ਵੀ ਦਿਖਾ ਦਾਂ। ਨਾਲੇ ਇੱਧਰ ਗੱਡੀ ਖੜੀ ਆ ਆਪਣੀ, ਗੱਡੀ ਆਪਾਂ ਧਵਾਈ ਹੈ ਨਹੀਂ, ਐਦਾਂ ਹੀ ਗੰਦੀ ਪਈ ਆ, ਕਿਉਂਕਿ ਤੁਹਾਨੂੰ ਵੀ ਪਤਾ ਬਰਫ਼ ਕਿੰਨੀ ਸੀਗੀ ਹੈ ਨਾ, ਸਨੋ ਕਿੰਨੀ ਪਈ ਆ। ਪੁਰਾਣੀ ਵੀਡੀਓ ਦੇਖੀਆਂ ਹੋਣੀਆਂ ਤੁਸੀਂ ਜਾ ਕੇ। ਗੱਡੀ ਗੰਦੀ ਹੋਈ ਵੀ ਆ, ਹੁਣ ਮੈਂ ਗੱਡੀ ਧਵਾਈ ਨਹੀਂ ਆ, ਵੈਸੇ ਤਾਂ ਮੈਂ ਆਪੇ ਧੋ ਲੈਣਾ, ਮੈਂ ਕਿਹਾ ਕਿਉਂ ਬਾਹਰ ਜਾਣਾ, ਆਪੇ ਧੋ ਕੇ ਵਧੀਆ ਤਰੀਕੇ ਨਾਲ ਸਾਫ਼ ਕਰ ਲਈਦੀ ਆ। ਤੇ ਇੱਧਰ ਹੈਗਾ ਟੈਕਸਕੋ ਪੰਪ, ਉੱਧਰ ਸਬਵੇ ਆ ਵਿੱਚੇ, ਤੇ ਵਿੱਚੇ ਇਹਦਾ ਗੈਸ ਸਟੇਸ਼ਨ ਆ। ਗੈਸ ਸਟੇਸ਼ਨ ਇਹਨੂੰ ਕਹਿ ਦਿੰਦੇ ਆ, ਕਿਉਂਕਿ ਇਹ ਹੈਗੀ ਆ ਜੀ ਅਮਰੀਕਨ ਕੰਪਨੀ, ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਅੱਜ ਛੁੱਟੀ ਕਰਕੇ ਲੇਟ ਉੱਠੇ ਆ ਤੇ ਖਾਇਆ ਵੀ ਕੁਛ ਨਹੀਂ, ਤੇ ਹੁਣ ਆਪਾਂ ਕੌਫੀ ਵਗੈਰਾ ਬਾਹਰ ਮਾੜਾ ਮੋਟਾ ਕੁਛ ਖਾਵਾਂਗੇ, ਚੱਲਦੇ ਆ ਉੱਥੇ। ਤੇ ਹੁਣ ਮੈਂ ਵੇਟ ਕਰਦਾ ਪਿਆ, ਜਦੋਂ ਆਉਣਗੇ ਫਿਰ ਅਸੀਂ ਇਕੱਠੇ ਜਾਵਾਂਗੇ। ਤੁਸੀਂ ਦੇਖਿਆ ਹੋਣਾ ਕੈਨੇਡਾ ਦੇ ਵਿੱਚ, ਮੈਂ ਦੇਖੀ ਕੱਲ ਰੀਲ ਦੇਖੀ ਇੱਕ, ਵੀ ਉੱਥੇ ਨਾ ਸਨੋ ਇਕੱਠੀਆਂ ਕਰਨ ਲਈ ਮਸ਼ੀਨਾਂ ਲੱਗੀਆਂ ਹੋਈਆਂ ਨੇ, ਪਰ ਇੱਥੇ ਇਹੋ ਜਿਹਾ ਕੁਝ ਨਹੀਂ ਹੈਗਾ। ਦੇਖੋ ਯੂਕੇ ਹੈਗਾ ਤਾਂ ਸੋਹਣਾ ਹੀ ਆ, ਉੱਥੇ ਮਸ਼ੀਨਾਂ ਲੱਗੀਆਂ ਹੋਈਆਂ ਨੇ ਇਕੱਠੀਆਂ ਕਰਨ ਵਾਸਤੇ ਸਨੋ, ਪਰ ਇੱਥੇ ਇਹੋ ਜਿਹਾ ਕੁਝ ਨਹੀਂ ਹੁੰਦਾ। ਉੱਥੇ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ। ਫਿਰ ਯੂਕੇ ਬਹੁਤ ਉਹ ਚੀਜ਼ ਲਈ ਇੱਥੇ ਬਹੁਤ ਸਹੀ ਆ ਕਿ ਇੰਨੀ ਜ਼ਿਆਦਾ ਸਨੋ ਨਹੀਂ ਪੈਂਦੀ, ਬੰਦੇ ਕੰਮਾਂ ਕਾਰਾਂ ਤੇ ਜਾ ਤਾਂ ਸਕਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਔਖਾ ਹੋ ਜਾਂਦਾ ਉੱਧਰ ਕੈਨੇਡਾ ਵਾਲਿਆਂ ਨੂੰ। ਇਹ ਵਾਲੀ ਕੰਟਰੀ ਹਲੇ ਇੱਦਾਂ ਹੈ ਵੀ ਯੂਕੇ 'ਚ ਇਹ ਚੀਜ਼ ਨਹੀਂ ਹੁੰਦੀ ਹੈਗੀ। ਇਹ ਚੱਲ ਰਿਹਾ ਇੱਧਰਲੀ ਸਾਈਡ ਮੋਟਰਵੇ ਆ, ਫੁੱਟਪਾਥ ਆ ਦੇਖੋ ਸਾਰਾ, ਹੁਣ ਸਾਰਾ ਕਿੰਨਾ ਕਲੀਨ ਆ, ਇੱਥੇ ਤੋਂ ਜਾ ਸਕਦੇ ਆ ਆਪਾਂ। ਤੇ ਇੱਧਰਲੀ ਸਾਈਡ ਇੱਧਰ ਆਪਣਾ ਰੋਡ ਚੱਲਦਾ ਪਿਆ, ਮੇਨ ਸਿਟੀ ਸੈਂਟਰ ਨੂੰ ਜਾਂਦਾ ਇੱਧਰ ਨੂੰ ਰੋਡ। ਇੱਧਰ ਨੂੰ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦੇਵਾਂ ਮੈਂ ਥੋੜਾ ਜਿਹਾ ਤੁਰ ਕੇ, ਮੈਂ ਕਿਉਂਕਿ ਵਿਹਲਾ ਹੀ ਬੈਠਾ ਹਲੇ ਇੱਧਰ। Destiny Christian assembly. ਆਪਾਂ ਚੱਲਦੇ ਹਾਂ ਹੁਣ, ਦੇਖਦੇ ਹਾਂ ਹੁਣ, ਵੇਟ ਕਰ ਰਹੇ ਹਾਂ, ਜਦੋਂ ਅਨਮੋਲ ਆਊਗੀ ਫਿਰ ਆਪਾਂ ਨਿਕਲਾਂਗੇ। ਫਿਲਹਾਲ ਫਾਈਨਲੀ ਆਪਾਂ ਆ ਗਏ ਹਾਂ ਹੁਣ, ਹੁਣ ਆਪਾਂ ਚੱਲੇ ਹਾਂ, ਦੇਖਦੇ ਹਾਂ ਹਲੇ ਵੀਹ ਮਿੰਟ ਹੈਗੇ ਆ ਵੈਸੇ। ਹੁਣ ਕੌਫੀ ਪੀਵਾਂਗੇ ਫਿਰ ਚੱਲਾਂਗੇ ਕੰਮ ਤੇ। ਓਕੇ।
ਅਸੀਂ ਲਿੱਤੇ ਆ ਵੈਜਸ ਤੇ ਸੋ ਵੀਗਨ ਰੋਲ ਤੇ ਅਸੀਂ ਲਿੱਤੀ ਆ ਕੌਫੀ, ਬਸ ਜ਼ਿਆਦਾ ਕੁਛ ਨਹੀਂ। ਖਾ ਕੇ ਹੁਣ ਨਿਕਲਣਾ ਮੈਂ ਕੰਮ ਤੇ। ਕਰਤਾ ਕੰਮ ਫਿਨਿਸ਼, ਹੁਣ ਚੱਲੀਏ ਆਪਾਂ। ਖਾ ਕੇ ਆ ਗਏ, ਇਹਨਾਂ ਨੂੰ ਮੈਂ ਘਰੇ ਡਰੋਪ ਕਰਤਾ, ਮੈਂ ਚੱਲਿਆ ਹੁਣ ਕੰਮ ਤੇ। ਵਰਿੰਦਰ ਤੇ ਲਵ ਲਵੀ ਨੂੰ ਮਿਲਦੇ ਆ ਜਾ ਕੇ ਉੱਥੇ। ਗੱਡੀ ਆਪਾਂ ਇੱਥੇ ਖੜਾਤੀ, ਹੁਣ ਕਰਦੇ ਆ ਐਂਟਰ ਸ਼ੋਪ 'ਚ। ਵਰਿੰਦਰ ਵੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਵਧੀਆ ਜੀ ਵਧੀਆ, ਤੁਸੀਂ ਦੱਸੋ?
ਇਹ ਵਰਿੰਦਰ, ਲਵੀ ਨਹੀਂ ਆਇਆ?
ਨਾ, ਉਹ ਲੇਟ ਆਊਗਾ ਜੀ।
ਹੂੰ ਵੈਸੇ ਮੈਂ ਓਪਨ ਕਰਦਾ ਹੁੰਦਾ ਸ਼ੋਪ, ਅੱਜ ਕੀਤੀ ਆ ਵਰਿੰਦਰ ਨੇ ਓਪਨ, ਤੇ ਅੱਜ ਵਰਿੰਦਰ ਨੇ ਓਪਨ ਕੀਤੀ ਆ ਸ਼ੋਪ ਕਿਉਂਕਿ ਇਹਨੇ ਜਾਣਾ ਸੀ ਕਿਤੇ।
ਮੈਂ ਮੈਂ ਤੈਨੂੰ ਰਾਤ ਰਾਤ ਮੈਂ ਫੋਨ ਕਰਨਾ ਸੀ ਤੈਨੂੰ, ਤੂੰ ਓਪਨ ਕਰਨ ਦੇ।
ਕਾਹਤੋਂ?
ਉਹ ਮੇਰਾ ਫਰੈਂਡ ਆ, ਉਹ ਡਿਲੀਵਰੀਆਂ ਦਾ ਕੰਮ ਕਰਦਾ ਤੇ ਉਹ ਪਾਰਸਲ ਦੇਣ ਗਿਆ, ਉਹਨਾਂ ਦਾ ਕੁੱਤਾ ਇੱਕੋ ਲੱਤ ਭੱਜ ਕੇ ਆ ਗਿਆ ਤੇ ਉਹਨੇ ਕੁੱਤੇ ਨੇ ਦੰਦ ਮਾਰੇ ਮੁੰਡੇ ਦੇ, ਜਿਹੜੇ ਦੋਸਤ ਦੇ ਮੇਰੇ ਦੇ, ਜਿਹੜਾ ਡਿਲੀਵਰੀਆਂ ਕਰਦਾ, ਤੇ ਉਹਨੇ ਦੰਦ ਮਾਰੇ ਤੇ ਉਹਦੇ ਬਾਅਦ ਸਵੈਲਿੰਗ ਵਗੈਰਾ ਹੋ ਗਈ ਉੱਥੋਂ, ਫਿਰ ਰਾਤ ਘਰੇ ਆ ਗਿਆ ਸੀ ਆਪਣੇ।
ਹੂੰ ਕਿਹਦੇ? ਹਾਂ, ਅੱਛਾ, ਫਿਰ ਉਹਨੂੰ ਕਹਿ ਕਲੇਮ ਕਰੀ ਬਾਈ।
ਕਲੇਮ ਫਿਰ ਉਹ ਕੰਪਨੀ ਕਰੂ ਨਾ, ਜਿਹੜੀ ਕੰਪਨੀ 'ਚ ਕੰਮ ਕਰਦਾ, ਉਹ ਕੰਪਨੀ ਵਾਲੇ ਡਿਟੇਲਾਂ ਲੈ ਕੇ ਸਾਰੇ ਉਹ ਕਲੇਮ ਕਰਨਗੇ।
ਹਾਂ,
ਉਹਨਾਂ ਨੂੰ ਡਿਟੇਲਾਂ ਵਗੈਰਾ ਦਿੱਤੀਆਂ ਸਾਰੀਆਂ ਤੇ ਹੁਣ ਉਹ ਅੱਗੇ ਉਹ ਕਰਨਗੇ, ਕੰਪਨੀ ਕਲੇਮ ਲਊਗੀ।
ਅੱਛਾ,
ਫਿਰ ਰਾਤ
ਖਾਸਾ ਹੋ ਗਿਆ। ਹਾਂ,
ਨਹੀਂ, ਉਹਨਾਂ ਉਦਾਂ ਦਾ ਐਂਟੀਬਾਇਓਟਿਕ ਵਗੈਰਾ ਸਾਰਾ ਉੱਥੇ ਹਸਪੀਟਲ ਵਾਲੇ ਕਹਿੰਦੇ ਵੀ ਠੀਕ ਹੈ, ਕਹਿੰਦੇ ਕੋਈ ਐਡਾ ਚੱਕਰ ਨਹੀਂ ਹੈ, ਵੀ ਜੇ ਦੁਬਾਰਾ ਕੋਈ ਪ੍ਰੋਬਲਮ ਹੋਈ, ਕੋਈ ਰੈਸ਼ਸ ਵਗੈਰਾ ਆ ਗਿਆ ਕੋਈ ਵੀ ਫਿਰ ਆ ਜਾਵੇ।
ਹੂੰ ਅੱਛਾ ਅੱਛਾ, ਫੇਰ ਚੱਕਰ ਹੈਗਾ। ਫੇਰ ਵੀ ਕਲੇਮ, ਕਿਉਂਕਿ ਉਹ ਵੱਢਿਆ ਨਾ ਕੁੱਤੇ ਨੇ, ਕਲੇਮ ਤਾਂ ਉਹ ਕਰੂਗਾ, ਕਲੇਮ ਮਿਲੂਗਾ।
ਹੂੰ
ਐਦਾਂ ਜਿਵੇਂ ਹੁਣ ਕਹਿੰਦਾ ਕੁੱਤੇ ਨੇ ਵੱਢ ਲਿਆ ਮੁੰਡੇ ਨੂੰ, ਜੇ ਐਦਾਂ ਕੋਈ ਹੋ ਜਾਵੇ ਨਾ ਚੱਕਰ ਇੱਥੇ, ਫਿਰ ਐਦਾਂ ਹੁੰਦਾ ਵੀ ਤੁਸੀਂ ਕਲੇਮ ਕਰ ਸਕਦੇ ਹੋ, ਤੁਹਾਨੂੰ ਪੈਸੇ ਮਿਲ ਜਾਂਦੇ ਆ। ਜਿਵੇਂ ਤੁਸੀਂ ਕੰਮ ਤੇ ਨਹੀਂ ਜਾ ਸਕਦੇ, ਇਹ ਚੀਜ਼ਾਂ ਬਾਰੇ ਤੁਸੀਂ ਆਰਾਮ ਕਰੋ, ਤੁਹਾਨੂੰ ਰੈਸਟ ਦਿਓ, ਸਾਰੇ ਪੈਸੇ ਫਿਰ ਤੁਹਾਨੂੰ ਉਹ ਓਨਰ ਤੋਂ ਮਿਲਦੇ ਹੁੰਦੇ ਆ ਜਿਹਦਾ ਕੁੱਤਾ ਹੁੰਦਾ, ਕਿਉਂਕਿ ਐਦਾਂ ਹੋ ਨਹੀਂ ਸਕਦਾ ਹੁੰਦਾ। ਆਪਣਾ ਕੁੱਤਾ ਸਾਰਿਆਂ ਨੇ ਜੇ ਰੱਖਿਆ ਹੋਇਆ ਤਾਂ ਇੱਥੇ ਧਿਆਨ ਨਾਲ ਰੱਖਣਾ ਹੁੰਦਾ, ਬੰਨ੍ਹ ਕੇ ਰੱਖੋ ਆਪਣੇ ਕੁੱਤਿਆਂ ਨੂੰ। ਇੱਕ ਮੈਂ ਵੀਡੀਓ ਵੀ ਦੇਖੀ ਸੀ, ਤੂੰ ਦੇਖੀ ਉਹ ਟਿਕਟੋਕ ਤੇ ਸੀ, ਪਤਾ ਨਹੀਂ ਇੰਸਟਾਗ੍ਰਾਮ ਤੇ, ਉਹ ਮੁੰਡਾ ਡਿਲੀਵਰੀ ਕਰਨ ਜਾਂਦਾ, ਕੁੱਤਾ ਆਉਂਦਾ ਭੱਜਿਆ, ਉਹ ਗੇਟ ਬੰਦ ਕਰ ਦਿੰਦਾ, ਕੁੱਤਾ ਵਿੱਚ ਫਸ ਜਾਂਦਾ, ਉਹ ਚੀਕਾਂ ਮਾਰਨ ਲੱਗ ਜਾਂਦਾ। ਉੱਤੋਂ ਮੁੰਡੇ ਨੂੰ ਇਹ ਕਹਿ ਰਿਹਾ ਉਹਦਾ ਓਨਰ।
ਹੂੰ ਹਾਂ, ਦੇਖਿਆ ਸੀ।
ਲੋਕਾਂ ਨੇ ਫਿਰ ਕਮੈਂਟਾਂ 'ਚ ਓਨਰ ਨੂੰ ਗਾਲਾਂ ਹੀ ਬਹੁਤ ਕੱਢੀਆਂ, ਮੁੰਡੇ ਨੇ ਵਿਚਾਰੇ ਨੇ ਕੁਝ ਨਹੀਂ ਕਿਹਾ, ਕੁੱਤਾ ਆਇਆ ਤੇ ਮੁੰਡਾ ਕੁਝ ਨਹੀਂ ਬੋਲਿਆ। ਦੇਖੀ ਮਾੜਾ ਜਿਹਾ।
ਮੈਂ
ਆਪਾਂ ਕਰਦੇ ਸੀ ਵਰਿੰਦਰ ਨਾਲ ਗੱਲ, ਵਰਿੰਦਰ ਹੁਣ ਬਣਾ ਰਿਹਾ ਲਿਸਟ, ਤੁਸੀਂ ਦੇਖਿਆ ਹੋਣਾ ਲਵੀ ਵੀ ਕਈ ਵਾਰ ਬਣਾਉਂਦਾ ਹੁੰਦਾ। ਅੱਜ ਇਹ ਇੱਥੇ, ਲਵੀ ਆਇਆ ਨਹੀਂ ਹਲੇ, ਫਿਰ ਕਿੰਨਾ ਟਾਈਮ ਲੱਗਣਾ ਉਹਨੂੰ?
ਅੱਧਾ ਘੰਟਾ ਕਹਿੰਦਾ।
ਅੱਧਾ ਘੰਟਾ ਲੇਟ ਆਉਣਾ ਹਲੇ ਲਵੀ ਨੇ। ਲਵੀ ਨੂੰ ਵੀ ਮਿਲਾਉਣੇ ਆ ਤੁਹਾਨੂੰ ਆਪਾਂ। ਵਰਿੰਦਰ ਕੁਛ ਖਾਣ ਨੂੰ ਵੀ ਲੈ ਕੇ ਆਇਆ ਅੱਜ, ਕੀ ਹੈ ਇਹ ਚ? ਲਓ ਜੀ, ਖੋਆ ਕਹਿ ਰਿਹਾ, ਕਹਿੰਦਾ ਖੋਆ। ਕਿੱਥੋਂ ਆਇਆ ਇਹ?
ਇੰਡੀਆ ਤੋਂ।
ਹੂੰ ਇੰਡੀਆ ਤੋਂ ਆਇਆ ਜੀ ਖੋਆ।
ਇੰਡੀਆ ਤੋਂ।
ਲਓ ਆਪਾਂ ਲਵਾਂਗੇ ਇੱਕ ਪੀਸ। ਇਹਨੂੰ ਲੱਗੀ ਹੈ ਗੁਲਾਬ ਜਾਮਣ, ਇਹਨੂੰ ਵੀ ਲੱਗੀ ਹੈ ਗੁਲਾਬ ਜਾਮਣ, ਇਹਨੂੰ ਵੀ ਗੁਲਾਬ ਜਾਮਣ ਲੱਗੀ ਆ। ਚਲੋ ਕੋਈ ਨਹੀਂ, ਖਾਂਦੇ ਹੁਣ ਇਹ ਵਾਲੀ।
ਹੋਰ ਧੋਣ ਵਾਲੀ ਹੋ ਰਹੀ ਹੈ।
ਲਵੀ ਕਰ ਗਿਆ ਜੀ ਐਂਟਰ। ਸਤਿ ਸ਼੍ਰੀ ਅਕਾਲ ਆਪਣੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਆ ਬੈਗ ਵਿੱਚ ਵੇਖੇ ਲੱਗਦਾ
ਇਹ ਬੈਗ ਕਾਹਦਾ? ਇਹ ਕਾਹਦਾ ਬੈਗ ਆ?
ਪਤਾ ਹੈ ਤੈਨੂੰ?
ਨਾ ਮੈਨੂੰ ਨਹੀਂ ਪਤਾ।
ਦੇਖ ਲੈ, ਕਰ ਲੈ ਯਾਰ, ਫੈਬਰਿਕ
ਨਹੀਂ ਉਦਾਂ ਉਹ ਉਹ
ਆ ਬੰਦ ਕਰ। ਆ
ਵਾਲੀ ਹੈ।
ਮੈਂ ਸਮਝ ਗਿਆ, ਉਦਾਂ ਕੀ ਆ ਉਹਦੇ ਵਿੱਚ?
ਆ ਆ ਮੇਰੀ ਪੈਂਟ ਹੈ।
ਅੱਛਾ ਫਿਰ ਦੇਖ ਲੈ ਫਿਰ ਵਲੋਗ।
ਪਾਰਟੀ ਇਹਦਾ ਫਾਰ ਉਹ ਤੋਂ ਪਹਿਲੇ ਜਵਾਬ ਤੋਂ ਬਾਅਦ ਹੀ ਹੁੰਦੀ ਆ ਤਾਂ।
ਲਵੀ ਕਰ ਗਿਆ ਐਂਟਰ ਸ਼ੋਪ 'ਚ, ਹੁਣ ਮੈਂ ਨਿਕਲਣਾ ਕੈਸ਼ ਐਂਡ ਕੈਰੀ ਨੂੰ, ਕਿਉਂਕਿ ਹੁਣ ਲਵੀ ਆ ਗਿਆ, ਇੱਕ ਜਣਾ ਤਿਲ ਤੇ ਇੱਕ ਜਣਾ ਸਮਾਨ ਬਣਾਊਗਾ।
ਆ ਸਾਡੇ ਆ ਲੈ। ਉਧਰ ਮੈਂ ਕਿਵੇਂ ਆਇਆ? ਕੱਲ ਚੱਕ ਲੈ ਯਾਰ, ਬੈਗ ਹੀ ਹੁਣੇ ਲੈ ਕੇ ਜਾਣੀ, ਮੈਂ ਕਿਵੇਂ ਲੈ ਕੇ ਜਾਊਂਗਾ?
ਦੇਖੋ ਇਹਨਾਂ ਦੀ ਲੜਾਈ ਮਿੰਟ ਮਿੰਟ ਬਾਅਦ ਹੋ ਜਾਂਦੀ ਹੈ, ਦੇਖੋ ਗਰ ਸਰਗਰਮ ਹੋ ਜਾਂਦਾ ਕੰਮ।
ਮੈਂ ਆਰਡਰ ਕੱਢਣਾ ਬਾਈ, ਮੈਂ ਦੋ ਵਜੇ ਜਾਣਾ, ਮੇਰਾ ਰਹਿ ਗਿਆ ਘੰਟਾ, ਆਰਡਰ ਬਹੁਤ ਆਏ ਪਏ ਨੇ।
ਫਿਰ ਦੋ ਵਜੇ ਦੂ ਕੌਣ ਆਊ ਦੋ ਵਜੇ?
ਉਹ ਆ ਜਾਣੇ ਵੀਰੇ ਵਰਗੇ ਨੇ, ਵੀਰੇ ਨੇ ਮੈਨੂੰ ਫੋਨ ਕਰਿਆ ਸੀ।
ਵੀਰ ਅੱਜ ਆਉਂਦੀ ਨੇ।
ਕੀ
ਵੀਰ ਹੁਣ ਮੈਨੂੰ ਫੋਨ ਆਇਆ ਸੀ, ਆਉਂਦਾ ਨਹੀਂ ਤੂੰ।
ਤੈਨੂੰ ਤਾਂ ਬਹੁਤ ਕੁਛ ਆਉਂਦਾ ਹੈ।
ਆ ਦੰਦੀਆਂ ਕੈਮਰੇ ਕਰਕੇ ਨਿਕਲ ਰਹੀਆਂ ਨੇ, ਨਹੀਂ ਤਾਂ
ਆ ਬਾਈ ਲਿਸਟ ਭੇਜਤੀ ਆ, ਉਹਦਾ ਇੱਕ ਵਾਰ ਚੈੱਕ ਕਰ ਲੈ ਜੇ ਕਿਸੇ ਨੂੰ ਕੋਈ ਡਾਊਟ ਲੱਗਿਆ, ਠੀਕ ਆ? ਆਪਦਾ ਮੈਂ ਲਿਸਟ ਭੇਜਤੀ।
ਨਾ ਰਾਊਟ ਨਹੀਂ ਹੈ ਕੋਈ।
ਚਲੋ।
ਡਾਊਟ ਕਿਉਂ ਨਹੀਂ ਹੈਗਾ ਮੇਰੇ ਤੇ? ਜੇ ਗੱਲ ਸਿੱਟੀ ਫਿਰ ਆਦਾ ਸੋ ਸਮਝ ਕੇ ਸਿੱਟੀ ਆਪਦਾ।
ਫਿਰ ਬਾਅਦ ਦਾ ਫਿਰ ਤੂੰ ਲਿਸਟ ਬਣਾ ਦੀ। ਕਿਉਂ ਬਾਈ ਗੁਰੀ?
ਹਾਂਜੀ ਹਾਂ, ਆਪਾਂ ਨੂੰ ਨਹੀਂ, ਇਹਨਾਂ ਨੂੰ ਪੁੱਛ ਬਾਈਆਂ ਨੂੰ ਅੰਦਰ ਜਿਹੜੇ ਬੈਠੇ ਨੇ ਦੇਖ ਰਹੇ ਨੇ ਤੁਹਾਨੂੰ।
ਹਾਂਜੀ, ਫਿਰ ਕੀ ਪੁੱਛਾਂ?
ਪੁੱਛਣਾ ਕੀ ਆ?
ਨਾਲੇ ਮੇਰੇ ਯਾਦ ਹੈ ਗੱਲ ਵਾਲੀ ਗੱਲ ਆ ਹੈ, ਤੂੰ ਫੇਰ ਵੀ ਉਹਦੇ ਚਿੱਟਾ ਜਵਾਬ ਦਿੱਤਾ ਸੀ, ਮੈਂ ਫੇਰ ਵੀ ਵੀਰਾਂ ਹੀ ਡਿਲੀਵਰੀ
ਕਿਹੜੀ?
ਚਿੱਟਾ ਜਵਾਬ ਕਿਹੜਾ ਹੁੰਦਾ ਹੁਣ?
ਲਾ ਕੇ ਆਇਆ ਫੇਰ ਵੀ। ਗੁਰੀ ਦੇਖੀ,
ਉਹ ਸੁਣਾ ਦੀ।
ਚਿੱਟਾ ਜਵਾਬ ਕਿਹੜਾ ਹੁੰਦਾ?
ਵੀਰਾਂ ਹੀ ਡਿਲੀਵਰੀ ਲਾਉਣ ਵੀਰਾਂ ਹੀ ਡਿਲੀਵਰੀ ਲਾਉਣ ਦਾ ਮਾਰਾ ਦੇਖੀ ਇੱਥੇ ਐਂ ਬੁਸਿਆ ਮੂੰਹ ਕਰਕੇ ਖੜ ਗਿਆ ਵੀ ਦੇਖੀ ਵੀ ਪਤਾ ਨਹੀਂ ਕਿੰਨਾ
ਚਿੱਟਾ ਜਵਾਬ
ਉਹ ਲੈ ਮੈਂ ਖੜਾ ਦੀ ਉੱਥੇ।
ਕੁ ਬਿਮਾਰ ਹੋ ਗਿਆ ਵੀ ਵੀ- ਵੀ ਵੀਰਾਂ ਹੀ ਡਿਲੀਵਰੀ ਨਾ ਲਾਉਣੀ ਪੈ ਜੇ।
ਇਹ ਕੁਝ ਚੱਲਦਾ ਰਹਿੰਦਾ ਹੁੰਦਾ, ਤੁਸੀਂ ਦੇਖਿਆ ਆਪਣੀ ਵੀਡੀਓ 'ਚ।
ਆਪਾਂ ਤਾਂ ਬਈ ਹੈ ਉਸ ਚਲਾ ਵੀ
ਐ ਮੂੰਹ ਕਰਕੇ ਖੜ ਗਿਆ ਉਰੇ ਵੀ ਜਿਵੇਂ ਪਤਾ ਨਹੀਂ ਵੀ ਉਹ ਮਰੀਜ਼ ਹੈਗਾ ਵੀ ਆ ਤਾਂ ਉਰੀ ਡਿੱਗੂਗਾ।
ਆਪਾਂ ਤਾਂ ਇਹ ਨਾਲ ਜਾਂਦੀ ਆ।
ਮਰੀਜ਼। ਚਲੋ ਤੇ ਹੁਣ ਲਵੀ ਸਿੰਘ ਨੇ ਤਾਰਤਾ ਕੋਟ, ਇਹ ਵੀ ਕੰਮ ਸਟਾਰਟ ਕਰਨ ਲੱਗਾ ਹੁਣ ਆਪਣਾ।
ਤਾਂ ਬਸ ਲਵੀ ਨੂੰ ਤਾਂ ਦੇਣਾ ਨਹੀਂ, ਲਵੀ ਨੂੰ ਤਾਂ ਨਹੀਂ ਦੇਣਾ ਇਹ।
ਯਾਰ ਆ ਮਾੜੇ ਜਿਹੇ ਨਾ ਟਿਸ਼ੂ ਜੇ ਸਾਈਡ ਤੇ ਕਰ ਦੇ। ਕੀ
ਆਹਾ
ਕੀ ਕੀ ਹੈ?
ਤੂੰ ਲੈ ਕੇ ਆਇਆ, ਤੇਰਾ ਸਮਾਨ ਆ, ਤੂੰ ਦੇਖ। ਚਾਹ ਵੀ ਉਹਦੇ ਵਿੱਚ ਪਈ, ਦੇਖ ਲੈ ਜੇ ਪੀਣੀ ਆ।
ਗੁਲਾਬ ਜਾਮੁਨ ਲੈ ਆ ਵਾਲਾ ਆ ਜੀ।
ਮਿਲਦੇ ਆ ਯਾਰ ਦੁਬਾਰਾ।
ਸ਼ੀ ਗੁਰੀ
ਲਵੀ ਐਂਟਰ ਹੋਇਆ ਤੇ ਨਾਲ ਹੀ ਗੜੁੰਜ, ਮੇਰਾ ਨਹੀਂ ਹੈਗਾ, ਉਹੀ ਲੈ ਕੇ ਆਇਆ ਸੀਗਾ।
ਹਾਂ
ਖਬਰੇ ਹੁਣ ਉਹਨੂੰ ਪਤਾ ਹੋਊਗਾ, ਉਹ ਪਤਾ ਨਹੀਂ ਸਵੇਰੇ ਸਾਜਰੇ ਆਇਆ ਨਾ ਅੱਜ, ਤਾਂ ਕਰਕੇ ਕੁਛ ਐ ਨਹੀਂ ਸੀ ਖਾਣ ਨੂੰ, ਚੱਕ ਲਿਆ। ਕਹਿੰਦਾ ਪਿੰਡੋਂ ਆਈ ਹੋਈ ਆ ਖਾਣ ਨੂੰ। ਕਿਵੇਂ ਲੱਗਿਆ
ਹਾਂ
ਹੈ? ਠੀਕ।
ਕਾਂਡਾ ਵੀਡੀਓ ਕਾਲ ਜਾ ਰਹੀ ਹੈ।
ਹੂੰ ਕੋਈ ਨਹੀਂ। ਵੀ ਨਾ ਖੁਸ਼ ਹੋ ਜਾਂਦਾ। ਹੁਣ ਮੈਨੂੰ ਗੱਡੀ ਦੀ ਚਾਬੀ ਦੇਤੀ ਵੀ ਗੱਡੀ ਲਾ ਦੇ, ਨਾਲ ਦੀ ਨਾਲ ਚਾਬੀ ਲੈ ਗਿਆ ਗੱਡੀ ਸਾਈਡ ਤੇ ਲਾਉਣ ਵਾਸਤੇ। ਖੁਸ਼ ਹੋ ਜਾਂਦੇ ਨੇ ਗੱਡੀ ਫੜਾ ਦੋ ਜਦੋਂ। ਮੈਂ ਕਿਹਾ ਵੈਨ ਵੀ ਸਾਈਡ ਤੇ ਕਰਨੀ ਆ, ਵੈਨ ਤਾਂ ਇਹਨੇ ਉਹ ਕੀਤਾ ਹੀ ਨਹੀਂ, ਗੱਡੀ ਲੈ ਗਿਆ ਸਿੱਧੀ।
ਕਿਵੇਂ ਲੱਗਿਆ ਗੱਡੀ ਚਲਾ ਕੇ? ਖੁਸ਼ ਹੈ?
ਗੱਡੀ ਵਧੀਆ ਹੈਗੀ। ਹਾਂ, ਅੱਠ ਅੱਠ ਮਾਰਦੀ ਹੁਣ ਤਾਂ ਇਹ, ਅੱਠ ਅੱਠ ਮਾਰਦੀ।
ਪੂਰਾ ਖੁਸ਼ ਹੈ ਹੁਣ? ਹੈ ਹਾਂ ਹਾਂ ਸੈੱਟ ਕਰਾਈ ਵੀ ਹੈ ਨਾ ਇਹਦਾ।
ਹੋਰ ਹੋਰ ਕਰੀਏ ਬੈਕ ਓਏ।
ਨਾ ਨਾ ਬਹੁਤ ਆ, ਬਹੁਤ ਆ, ਐਡੀ ਲੋੜ ਹੀ ਨਹੀਂ ਗਾ ਹੁਣ ਉਹਦੇ ਨਾਲ ਲਾਣੀ ਆ। ਕੋਈ ਲੰਘਦਾ ਵੜਦਾ ਉਹਦੇ ਨਾਲ ਖਹਿ ਕੇ ਲੰਘਦਾ, ਚੀਜ਼ ਦਾ ਧਿਆਨ ਰੱਖਣਾ ਪੈਂਦਾ ਜੀ। ਇੱਧਰ ਲਵੀ ਨੇ ਇੱਕ ਗੁਲਾਬ ਜਾਮਣ ਬਚ ਗਈ, ਰਸਗੁੱਲੇ ਕਹਿਣ ਲੱਗਿਆ ਸੀ। ਬਸ ਚਲੋ ਫਿਰ ਯਾਰ ਆਓ ਉਧਰ, ਮੈਂ ਜਾਵਾਂ ਫਿਰ ਕੈਸ਼ ਐਂਡ ਕੈਰੀ।
ਇੱਕ ਮਿੰਟ ਆ ਕਰ
ਆ ਫਰਿੱਜ ਤੋਂ ਅੱਗੇ ਤੋਂ ਚੱਕ ਦੇ ਪਹਿਲਾਂ, ਉੱਥੋਂ ਕਸਟਮਰ ਨੂੰ ਔਖਾ ਹੋਣਾ ਵੀ ਮੈਂ ਸਾਈਡ ਤੇ ਕਰਦੀ ਆ। ਉਧਰ ਪਏ ਆ ਨਾ ਉਹ, ਆਹ ਸਾਈਡ ਤੇ ਹੀ ਰੱਖਦੇ ਉਧਰ। ਮੈਂ ਕੱਲ ਨਾ ਸਮਾਨ ਲੈ ਕੇ ਆਇਆ ਸੀ, ਇਹਨਾਂ ਨੇ ਸਮਾਨ ਤਾਰਨਾ ਰਹਿ ਗਿਆ। ਹੁਣ ਜਾਣ ਤੋਂ ਪਹਿਲਾਂ ਪਹਿਲਾਂ ਸਮਾਨ ਕੱਢਣਾ, ਇਹ ਸਮਾਨ ਲਿਆਂਦਾ ਸੀ, ਫੇਰ ਚੱਲਾਂਗੇ ਉਧਰ ਨੂੰ। ਆਪਾਂ ਪਹੁੰਚ ਗਏ ਜੀ cash and carry. Cash and carry ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਵੀ ਆਉਣਾ ਹੁੰਦਾ ਹਨਾ ਸਮਾਨ ਲੈਣ। ਅੰਦਰ ਮੈਂ ਵੀਡੀਓ ਨਹੀਂ ਬਣਾ ਸਕਦਾ ਕਿਉਂਕਿ ਅਲਾਉਡ ਨਹੀਂ ਹੁੰਦੀ। ਤੇ ਮੈਂ ਹੁਣ ਇੱਧਰ ਸਮਾਨ ਲੈਣ ਆ ਗਿਆ। ਵੈਨ ਕਰੀਏ ਆਪਾਂ ਬੰਦ ਤੇ ਸਮਾਨ ਲੈ ਕੇ ਫੇਰ ਨਿਕਲੀਏ ਉਸ ਤੋਂ ਬਾਅਦ ਸ਼ੋਪ ਨੂੰ। ਚੱਕ ਲਿਆ ਵੀ ਆਪਾਂ ਸਮਾਨ, ਵੈਨ ਕਰ ਲਈ ਹੈ ਲੋਡ, ਵੈਨ ਕਰ ਲਈ ਆਪਾਂ ਲੋਡ। ਫਿਰ ਹੁਣ ਪੇ ਕਰਨਾ ਹੁੰਦਾ, ਪੇ ਕਰਕੇ ਨਿਕਲ ਜਾਣਾ ਆਪਾਂ ਆਪਣੇ ਕੰਮ ਤੇ ਫੇਰ ਦੁਬਾਰੇ। ਫਿਰ ਹੋਰ ਪਾਸੇ ਜਾਣਾ, ਉੱਥੇ ਤੁਹਾਨੂੰ ਦਿਖਾਉਂਦੇ ਆ ਜਾ ਕੇ। ਇੱਥੇ ਆਪਾਂ ਅੰਦਰ ਵੀਡੀਓ ਨਹੀਂ ਨਾ ਬਣਾ ਸਕਦੇ, ਤਾਂ ਆਪਾਂ ਦਿਖਾ ਨਹੀਂ ਸਕਦੇ ਤੁਹਾਨੂੰ। ਪਹੁੰਚ ਗਏ ਜੀ ਆਪਾਂ ਦੁਬਾਰੇ ਸ਼ੋਪ ਤੇ। ਹੁਣ ਸਮਾਨ ਰੱਖ ਕੇ ਦੇਖਦੇ ਹਾਂ ਕਿੱਧਰ ਜਾਣਾ। ਲਵੀ ਸਿੰਘ ਦੁਬਾਰੇ ਮਿਲਾਪ ਹੋ ਰਹੇ ਨੇ ਸ਼ੋਪ ਤੇ ਆ ਕੇ। ਹੁਣ ਕੱਢਣ ਲੱਗਿਆ ਸੀ ਸਮਾਨ ਵੈਨ ਦੇ ਵਿੱਚੋਂ। ਤੁਹਾਨੂੰ ਹੁਣ ਖਾਲੀ ਕਰਕੇ ਮਿਲਦੇ ਆ, ਮੈਂ ਚੱਲਿਆ ਹੋਰ ਜਗ੍ਹਾ।
ਦੇਖੀਏ ਕਿੰਨੀ।
ਕੀ ਕੀਤਾ ਫਿਰ ਅੱਜ? ਫਿਰ ਚਲੇ ਗਿਆ। ਕੀ ਕੀਤਾ ਫਿਰ ਅੱਜ?
ਕੁਛ ਨਹੀਂ ਕੀਤਾ ਵਾ, ਕਰਨਾ ਕੀ ਹੈ।
ਹੂੰ ਦੇਖ ਲਓ ਹੁਣ ਹਟਿਆ ਨਹੀਂ ਹੈਗਾ। ਉੱਥੋਂ ਗੱਡੀ ਲੈ ਕੇ ਆਇਆ, ਕਹਿੰਦਾ ਮੈਂ ਲਾਣੀ ਇੱਥੇ ਲਾ ਕੇ ਸਮਾਨ ਤਾਰਨਾ। ਮੈਂ ਕਿਹਾ ਲੋੜ ਹੀ ਨਹੀਂ, ਥੋੜਾ ਜਿਹਾ ਸਮਾਨ ਤਾਰਨਾ ਸੀ। ਜਿੱਦ ਬਸ ਜਿੱਦ ਲੱਗਿਆ ਹੋਇਆ ਲਾਣ ਵੀ ਮੈਂ ਇਧਰੋਂ, ਜਿੱਦ ਬਸ ਜਿੱਦ। ਫਾਇਦਾ ਇਹ ਚੀਜ਼ ਚ ਕੋਈ ਫਾਇਦਾ? ਡਰਾਈਵਰ ਕਹਿੰਦਾ ਮੈਂ ਡਰਾਈਵਰ ਆ।
ਇਧਰ ਮਗਰ ਉੱਥੇ ਤੂੰ ਖੜਾ ਸੀ, ਤਾਂ ਕਰਕੇ ਲੱਗ ਰਹੀ ਸੀ।
ਹਾਂ ਮੈਂ ਖੜਾ ਸੀ ਨਾ। ਉਹ ਵੀ ਸੈਂਸਰ ਇਹਦੇ ਖਰਾਬ ਹੋ ਗਏ ਆ, ਉਹੀ ਵੱਜੀ ਜਾਂਦੇ ਹੁੰਦੇ ਆ।
ਆ ਉਹੀ ਕਰੀ ਜਾਂਦੇ ਦੇਖੀ ਲੱਗਦੀ ਉਧਰ ਤੇ ਜਾਣ ਤੇ ਪੈ ਕੇ ਲੱਗਦੀ ਲੱਗਦੀ ਇੱਧਰ।
ਹੈਂ ਲੱਗ ਰਹੀ ਆ, ਚੱਲ ਚੱਲ ਹਲੇ ਤਾਂ ਬਹੁਤ ਜਗ੍ਹਾ ਪਈ ਆ।
ਓਏ ਉਹੀ
ਇਹਦਾ ਸੈਂਸਰ ਉਹ ਹੋ ਗਿਆ, ਜਾਣਦੇ ਜਾਣਦੇ ਹਲੇ ਹਲੇ ਲੱਗੀ ਨਹੀਂ ਹੈਗੀ, ਜਾਣਦੇ। ਦੇਖ ਲਓ ਜਿੱਦ ਕਰਕੇ ਬਸ ਟਾਈਮ ਖਰਾਬ ਹੋ ਰਿਹਾ, ਹੋਰ ਕੁਛ ਨਹੀਂ। ਖੁਸ਼ ਆ ਹੁਣ? ਖੁਸ਼ ਆ?
ਹੋਰ
ਲੈ ਖੁਸ਼ ਹੋ ਗਿਆ, ਚਿਹਰੇ ਤੇ ਸਮਾਈਲ ਦੇਖੋ ਐਨੇ ਚ ਵੀ ਬਸ ਗੱਡੀ ਚਲਾਉਣ ਨੂੰ ਮਿਲ ਗਈ ਬੈਠੇ ਨੂੰ।
ਉਹ ਯਾਰ ਅੱਜ ਸ਼ਨੀਵਾਰ ਛੁੱਟੀ ਨਾ ਕਰਿਆ ਕਰ, ਉਹਨੂੰ ਕਹਿ ਦੇ ਮਾਰ ਗਰੁੱਪ ਜਾਣਾ ਸੀਗਾ, ਮਾਰ ਗਰੁੱਪ ਜਾਣਾ ਸੀਗਾ।
ਵਰਿੰਦਰ ਕਰ ਗਿਆ, ਮੈਂ ਤੁਹਾਨੂੰ ਦੱਸਦਾ ਛੁੱਟੀ ਅੱਜ ਜਲਦੀ। ਤੇ ਲਵੀ ਨੂੰ ਹੋਇਆ ਪਿਆ ਵੀ ਕਿਉਂ ਕਰ ਗਿਆ, ਬਿਜ਼ੀ ਵੀ ਅੱਜ ਥੋੜਾ ਜਿਹਾ ਵੈਸੇ। ਲਵੀ ਨੇ ਵੀ ਛੁੱਟੀ ਕਿਉਂ ਕਰ ਗਿਆ, ਕਹਿੰਦਾ ਹੁਣ ਉਹਨੂੰ ਕਹਿ ਦੇ ਵੀ ਕੋਈ ਛੁੱਟੀ ਨਾ ਕਰਿਆ ਕਰੇ। ਹੈ
ਹੋਰ
ਚੱਲ ਕੋਈ ਨਹੀਂ, ਕਿਸੇ ਨਹੀਂ ਹੁੰਦਾ ਹੈਗਾ।
ਠੀਕ ਹੈ।
ਕੀ ਕਰਨਾ ਹੁਣ, ਫੋਨ ਕਰਨ ਲੱਗਿਆ?
ਹਾਂ, ਤੁਸੀਂ
ਹੂੰ ਰਹਿਣ ਦੇ, ਰਹਿਣ ਦੇ, ਰੋਊਗਾ ਉਹ, ਰੋਊਗਾ।
ਪਤਾ ਮੈਨੂੰ।
ਤੂੰ ਵੀ ਰੋਣਾ ਹੀ ਹੁੰਨਾ ਫਿਰ ਜਦੋਂ ਉਹ ਕਹਿੰਦਾ ਤੈਨੂੰ।
ਮੈਂ ਤਾਂ ਬਈ ਮੈਂ ਮੈਂ ਤਾਂ ਮੈਸੇਜ ਨਹੀਂ ਸੀਨ ਕਰਦਾ ਹੁੰਦਾ ਹੈਗਾ। ਸ਼ਨੀਵਾਰ ਦਾ ਮੈਸੇਜ ਨਹੀਂ ਸੀਨ ਕਰਦਾ ਹੁੰਦਾ ਕਿਸੇ ਦੇ ਵੀ।
ਜਦੋਂ ਛੁੱਟੀ ਮਾਰ ਲਓ ਹੈਂ।
ਹਾਂ, ਮੁੜ ਕੇ ਕਿਹਨੇ ਦੇਖਣਾ ਹੈਗਾ।
ਆਪਣੀ ਵਾਰੀ ਦੇਖ ਲਓ ਹੁਣ। ਚੱਲ ਸਮਾਨ ਸਮਾਨ ਕਰ ਦਈਏ, ਫੇਰ ਮਿਲਦੇ ਆ ਤੁਹਾਨੂੰ ਆਪਾਂ। ਹੁਣ ਆਪਾਂ ਫੇਰ ਚੱਲੇ ਆ ਇੱਕ ਹੋਰ ਜਗ੍ਹਾ ਤੇ, ਸਮਾਨ ਥੋੜਾ ਜਿਹਾ ਕੱਢ ਕੇ ਹੁਣ ਚੱਲੇ ਆ ਆਪਾਂ ਨਵੀਂ ਜਗ੍ਹਾ ਸਮਾਨ ਲੈਣ ਥੋੜਾ ਜਿਹਾ। ਸੋ ਇਹ ਰਿਹਾ ਭੂਤਾਂ ਵਾਲਾ ਰਾਉਂਡ ਅਬਾਊਟ, ਇਹਨੂੰ ਕਹਿੰਦੇ ਆ ਇੱਥੇ ਭੂਤਾਂ ਵਾਲਾ ਚੌਂਕ ਬਰਮਿੰਘਮ ਦੇ ਵਿੱਚ, ਜਿਹੜਾ ਵੈਸਟ ਬਰੋਮ ਦੇ ਵਿੱਚ ਆ ਜਾਂਦਾ। ਵੈਸਟ ਬਰੋਮ ਹੁਣ ਆਪਾਂ ਬਰਮਿੰਘਮ ਤੋਂ ਸੋਹੋ ਰੋਡ ਵਾਲੇ ਪਾਸੇ ਤੋਂ ਵੈਸਟ ਬਰੋਮ ਜਾਵਾਂਗੇ, ਉੱਥੇ ਆਉਂਦਾ ਇਹ ਭੂਤਾਂ ਵਾਲਾ ਚੌਂਕ। ਇਹ ਮੈਂ ਤੁਹਾਨੂੰ ਅੱਜ ਦਿਖਾਤਾ ਏ। ਇਹਨੂੰ ਕਹਿੰਦੇ ਆ, ਇਹਦੀ ਕਹਾਣੀ ਆ ਕੋਈ ਵੀ ਇਹਨੂੰ ਢਾਉਣ ਲੱਗੇ ਸੀ, ਕੋਈ ਚੱਕਰ ਆ ਕੁਛ ਨਾ ਕੁਛ। ਬਾਕੀ ਕਮੈਂਟਾਂ 'ਚ ਤਾਂ ਦੱਸੇ ਦੇਣਾ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਤਾ ਇਹ ਚੀਜ਼ ਦਾ। ਬਾਕੀ ਹਲੇ ਲਾਈਟ ਨਹੀਂ ਹੋਈ, ਪਹਿਲਾਂ ਹੀ ਗੱਡੀ ਚੱਲ ਪਈ ਆ। ਆਪਾਂ ਕਰਦੇ ਆ ਆ ਗਏ ਬਈ, ਆਪਾਂ ਹੋਰ ਜਗ੍ਹਾ ਆ ਗਏ, ਮੈਂ ਤੁਹਾਨੂੰ ਦਿਖਾਉਣਾ। ਐਦਾਂ ਨਾ ਯੂਨਿਟਾਂ ਹੁੰਦੀਆਂ ਹਨਾ ਬਣੀਆਂ ਹੋਈਆਂ, ਪਰ ਮੈਂ ਅੰਦਰ ਨਹੀਂ ਵੀਡੀਓ ਬਣਾਉਂਗਾ ਕਿਉਂਕਿ ਅੰਦਰ ਬਣਾ ਵੀ ਨਹੀਂ ਸਕਦੇ ਹੁੰਦੇ, ਸੋ ਤਾਂ ਕਰਕੇ ਫਿਰ ਐਦਾਂ ਯੂਨਿਟਾਂ ਹੁੰਦੀਆਂ। ਮੈਂ ਹੁਣ ਆਪਣਾ ਸਮਾਨ ਲੈਣ ਆਇਆ ਤੇ ਸਮਾਨ ਲੈ ਕੇ ਆ ਖੜੀ ਆਪਣੀ ਵੈਨ, ਸਮਾਨ ਲੈ ਕੇ ਆਪਾਂ ਹੁਣ ਨਿਕਲਾਂਗੇ। ਸਮਾਨ ਤਾਂ ਆਪਾਂ ਚੱਕ ਲਿਆ। ਤੁਸੀਂ ਇੱਕ ਚੀਜ਼ ਦੇਖੋ ਵੀ ਮੱਲੋ ਮੱਲੀ ਹਨੇਰਾ ਕਿੰਨਾ ਹੋ ਗਿਆ। ਹਲੇ ਹੁਣੇ ਮੈਂ ਤੁਹਾਨੂੰ ਦਿਖਾਇਆ ਸੀ, ਥੋੜੀ ਦੇਰ ਚ ਹਨੇਰਾ ਕਿੰਨਾ ਜ਼ਿਆਦਾ ਹੋ ਗਿਆ। ਸਮਾਂ ਹੋਇਆ ਸ਼ਾਮ ਦੇ ਪੰਜ ਵਜੇ ਤੇ ਹਨੇਰਾ ਤੁਹਾਡੀ ਅੱਖਾਂ ਦੇ ਸਾਹਮਣੇ ਆ ਕਿੰਨਾ ਜ਼ਿਆਦਾ ਹੋ ਗਿਆ। ਮਿਲਦੇ ਆ ਹੁਣ ਆਪਾਂ ਸ਼ੋਪ ਤੇ ਜਾ ਕੇ। ਕੰਮ ਤੋਂ ਹੁਣ ਮੈਂ ਸਿੱਧਾ ਘਰੇ ਆ ਗਿਆ, ਰੋਟੀ ਖਾਣ ਆਇਆ ਮੈਂ, ਹਲੇ ਫੇਰ ਜਾਣਾ। ਇਸ ਵਕਤ ਵੈਸੇ ਮੈਂ ਘਰੇ ਆ ਜਾਂਦਾ ਪ੍ਰੋਪਰ ਤਰੀਕੇ ਨਾਲ। ਹੁਣ ਵੱਜ ਗਿਆ ਛੇ, ਪੰਜ ਵਜੇ ਮੈਂ ਆ ਜਾਂਦਾ। ਤੁਹਾਨੂੰ ਮੈਂ ਦਿਖਾਇਆ ਸੀ ਨਾ ਉਸ ਟਾਈਮ ਪੰਜ ਵਜੇ ਸੀਗੇ। ਹੁਣ ਉਹ ਤੋਂ ਘੰਟੇ ਬਾਅਦ ਉੱਥੋਂ ਆ ਕੇ ਮੈਂ ਥੋੜ੍ਹੀ ਦੇਰ ਸ਼ੋਪ ਤੇ ਸਮਾਨ ਜਾ ਕੀਤਾ ਤੇ ਹੁਣ ਸਬਜ਼ੀ ਬਣੀ ਆ, ਇਹ ਕਰ ਰਹੇ ਆ ਗਰਮ ਆਪਾਂ, ਤੇ ਇੱਧਰ ਆ ਚੌਲ ਆਪਣੇ। ਬਸ ਹੁਣ ਖਾ ਕੇ ਫੇਰ ਚੱਲਾਂਗੇ ਸ਼ੋਪ ਤੇ। ਅੱਜ ਦਾ ਵਲੋਗ ਇੱਥੇ ਤੱਕ ਰੱਖਦੇ ਆ, ਅਗਲੇ ਅਗਲਾ ਵਲੋਗ 'ਚ ਬਾਕੀ ਚੀਜ਼ਾਂ ਅਗਲੇ ਵਲੋਗ 'ਚ ਕਰਦੇ ਆ, ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਫਿਰ ਉਸ ਹਿਸਾਬ ਨਾਲ ਤੁਹਾਨੂੰ ਮਿਲਦੇ ਆ ਇੰਗਲੈਂਡ ਤੋਂ, ਬਰਮਿੰਘਮ ਤੋਂ। ਕਰਦੇ ਆ ਵਲੋਗ ਨੂੰ ਸਮਾਪਤ। Thank you very much for watching. Subscribe ਕਰ ਲਿਓ। ਧੰਨਵਾਦ।